ਗੁਰਦਾਸਪੁਰ ਦੇ ਪਿੰਡ ਸਿੰਘਪੁਰ ਚ ਇੱਕ ਵਿਅਕਤੀ ਨੂੰ ਭੂਤ ਕੱਢਣ ਤੋਂ ਬਾਅਦ ਉਸ ਦੇ ਕਤਲ ਕੀਤੇ ਹੋਏ ਬਾਦਰੀ ਨੂੰ ਸਾਥੀ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਬੀਤੇ ਦਿਨ ਗੁਰਦਾਸਪੁਰ ਦੇ ਪਿੰਡ ਇੱਕ ਸਿੰਘਪੁਰ ਚ ਇੱਕ ਬਾਦਰੀ ਵੱਲੋਂ ਇੱਕ ਨੌਜਵਾਨ ਦੇ ਵਿੱਚ ਭੂਤ ਕੱਢਣ ਨੂੰ ਲੈ ਕੇ ਉਸ ਨੂੰ ਕੁੱਟਕੁੱਟ ਕੇ ਮਾਰ ਦਿੱਤਾ ਗਿਆ ਸੀ ਤਾਂ ਜਿਸ ਤੋਂ ਬਾਅਦ ਉਸ ਦੇ ਘਰਦਾਨੇ ਉਸ ਨੂੰ ਕਬਰ ਵਿੱਚ ਦਫਨਾ ਦਿੱਤਾ ਗਿਆ ਸੀ। ਤਾਂ ਜਿਸ ਤੋਂ ਬਾਅਦ ਪੁਲਿਸ ਨੂੰ ਉਸਦੀ ਤਲਾਸ਼ ਮਿਲਦੀ ਹੈ ਤਾਂ ਉਹ ਕਾਰਵਾਈ ਲਈ ਰਵਾਨਾ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਮਾਮਲਾ ਇਹ ਸਾਹਮਣੇ ਆਇਆ ਕਿ ਜਦੋਂ ਇਸ ਗੱਲ ਦਾ ਪਤਾ ਲੱਗਦਾ ਤਾਂ ਸ਼ਿਕਾਇਤ ਮਿਲਣ ਤੇ ਪੁਲਿਸ ਨੇ ਡਿਊਟੀ ਮਿਨਿਸਟਰੀ ਦੀ ਹਾਜ਼ਰੀ ਚ ਮ੍ਰਿਤਕ ਸੈਮੂਲ ਮਸੀਦ ਦੀ ਲਾਸ਼ ਨੂੰ ਕਬਰ ਚੋਂ ਕਢਾ ਕੇ ਪੋਸਟਮਾਰਟਮ ਕਰਵਾਇਆ ਤੇ 10 ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਹੁਣ ਇਸ ਮਾਮਲੇ ਸੰਬੰਧੀ ਅੱਜ ਪ੍ਰੈਸ ਕਾਨਫਰੰਸ ਕਰਦੇ ਹੋਏ ਐਸਐਸਪੀ ਗੁਰਦਾਸਪੁਰ ਵਿਆਮਾ ਹਰੀਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਪਾਸਟਰ ਯਾਕੂਬ ਮਸੀਹਤ ਉਸਦੇ ਇੱਕ ਸਾਥੀ ਬਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਹਨਾਂ ਦੇ ਅੱਠ ਸਾਥੀ ਅਜੇ ਵੀ ਫਰਾਰ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਟੀਮਾਂ ਬਣਾ ਕੇ ਗ੍ਰਿਫਤਾਰ ਕਰ ਲਿਆ ਗਿਆ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਦਰਸਲ ਇਹ ਜੋ ਕਿ ਬੀਤੇ ਦਿਨ ਇੱਕ ਪਹਾੜੀ ਵੱਲੋਂ ਇੱਕ ਨੌਜਵਾਨ ਦੇ ਵਿੱਚੋਂ ਭੂਤ ਪ੍ਰੇਤ ਕੱਢਣ ਦੇ ਚੱਕਰ 'ਚ ਉਸਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ ਤਾਂ ਉਸ ਪਹਾੜੀ ਨੂੰ ਉਸਦੇ ਸਾਥੀ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਪੂਰਾ ਮਸਲਾ ਮਿਤੀ 23 8 2024 ਨੂੰ ਰਾਖਲ ਮਸੀਹ ਵਾਈਫ ਆਫ ਮੰਗਾ ਮਸੀਹ ਤਵਾਸੀ ਸਿੰਘਪੁਰਾ ਨੇ ਪੁਲਿਸ ਢਾਰੀਵਾਲ ਪੁਲਿਸ ਨਾਲ ਆ ਕੇ ਦੱਸਿਆ ਸੀ ਕਿ ਉਹਦੇ بیٹے ਦੀ ਬੇਟਾ ਜੋ ਕਿ ਸੈਮੂਅਲ ਮਸੀਹ ਹੈ ਉਹਦੀ ਉਮਰ ਕਰੀਬ 30 ਸਾਲ ਸੀ ਸੋ ਉਹਨੂੰ ਉਹਦੀ ਤਬੀਤ ਠੀਕ ਨਹੀਂ ਸੀ ਜਿਸ ਕਰਕੇ ਉਹਨੇ ਉਹਦੀ ਪ੍ਰੇਅਰ ਵਾਸਤੇ ਪਾਦਰੀ ਨੂੰ ਬੁਲਾਇਆ ਸੀ ਅ ਬਟ ਉਹਨਾਂ ਜਿਸ ਦੇ ਵਿੱਚ ਜੇ ਕਮ ਸੀ ਇੱਕ ਮਲਜੀਤ ਸਿੰਘ ਤੇ ਹੋਰ ਬੰਦੇ ਸੀਗੇ ਉਹਨਾਂ ਨੇ ਉਹਦੀ ਕਾਫੀ ਕੁੱਟਮਾਰ ਕੀਤੀ ਜਿਸ ਤੋਂ ਬਾਅਦ ਉਹਦੀ ਡੈਥ ਹੋ ਗਈ ਅ ਉਹ ਉਸ ਤੋਂ ਬਾਅਦ ਜਿਹੜਾ ਹੈ ਵਿਕਟਮ ਦੀ ਮਦਰ ਨੇ ਤੇ ਬਾਕੀਆਂ ਨੇ ਅੰਡਰ ਪ੍ਰੈ ਉਹਨੂੰ ਦਬਾਅ ਹੇਠ ਉਹਦਾ ਸੰਸਕਾਰ ਵੀ ਤੁਰੰਤ ਕਰਾ ਦਿੱਤਾ ਸੀ ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਪੁਲਿਸ ਦੇ ਕੋਲ ਜਾ ਕੇ ਉਹਨੇ ਸਾਰੀ ਘਟਨਾ ਬਾਰੇ ਪੁਲਿਸ ਨੂੰ ਦੱਸਿਆ ਜਿਸ ਤੋਂ ਬਾਅਦ داریਵਾਲ ਪੁਲਿਸ ਨੇ ਇੱਕ ਜੋ ਲੀਗਲ ਪ੍ਰੋਸੈਸ ਉਹਨੂੰ ਸ਼ੁਰੂ ਕਰਦੇ ਹੋਏ ਐਫ ਆਈ ਰਜਿਸਟਰ ਕਰਕੇ ਤੇ ਡਿਊਟੀ ਮੈਜਿਸਟਰੇਟ ਨੂੰ ਅਪਾਇੰਟ ਕਰਵਾ ਕੇ ਉਸ ਤੋਂ ਬਾਅਦ ਉਹਨਾਂ ਦੀ ਹਾਜ਼ਰੀ ਦੇ ਵਿੱਚ ਬੋਡੀ ਦਾ ਐਗਜ਼ਾਮੀਸ਼ਨ ਕਰਾ ਕੇ ਉਸ ਦਾ ਪੋਸਟਮਾਰਟਮ ਕਰਾ ਕੇ ਹੁਣ ਜਿਹੜੇ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਵੀ ਫੜ ਲਿਆ ਸਹੀ ਜੋ ਫਾਕੇ ਸਿਰਾਈ ਇੱਥੇ ਚਰਚਰਤ ਹੁੰਦਾ ਸੀ ਲੱਗਦਾ ਧਾਰੀਵਾਲ ਦੇ ਵਿੱਚ ਹੀ ਕਰਦਾ ਸੀ ਇਹ ਬੇਸਿਕਲੀ ਜਿਹੜਾ ਇਹਨੂੰ ਪ੍ਰੇਅਰ ਵਾਸਤੇ ਬੁਲਾਇਆ ਸੀ ਬਟ ਉਹਨਾਂ ਨੇ ਇਹਦੀ ਕਾਫੀ ਮਾਰਕੁਟਾਈ ਕੀਤੀ ਜਿਸ ਤੋਂ ਬਾਅਦ ਜੋ ਇਹ ਵਿਕਟਮ ਹੈ ਉਹਦੀ ਡੈਥ ਹੋ ਗਈ ਸੀ ਮਾਰਕਟਾਈ ਸਰ ਕੇ ਸੰਿਹਾਰ ਦੇ ਉੱਤੇ ਇਹਨਾਂ ਨੇ ਕਸ ਕੀਤੀ ਕਿ ਜਾਂ ਉਹਨਾਂ ਨੂੰ ਕੋਈ ਲੱਗਦਾ ਜਿਵੇਂ ਕੋਈ ਸ਼ਤਾਨਤੁੰਡੇ ਬਾਰੇ ਦਾ ਦੇ ਪਰਿਵਾਰ ਉਹ ਬੇਸਿਕਲੀ ਜੋ ਉਹਦੀ ਮਦਰ ਉਹਦਾ ਇਹੀ ਕਹਿਣਾ ਹੈ ਕਿ ਉਹ ਉਹਨੂੰ ਛੁਡਾਣ ਦੀ ਕੋਸ਼ਿਸ਼ ਕਰ ਰਹੀ ਸੀ ਬਟ ਉਹ ਇਹ ਕਹਿ ਰਹੇ ਸੀ ਉਹਨੂੰ ਬਾਰ ਬਾਰ ਕਿ ਭਈ ਇਹਦੇ ਵਿੱਚ ਕੋਈ ਜੋ ਹੈ ਇਹ ਭੂਮੀਸ਼ਾ ਬੂਤ ਵਗੈਰਾ ਜੋ ਹੈ ਉਹ ਵੱਡਿਆ ਉਹਨੂੰ ਆਪਾਂ ਮਤਲਬ ਉਹਨੂੰ ਛੁਡਾਉਣ ਦੇ ਲਈ ਉਹ ਉਹਦੀ ਪ੍ਰੇਅਰ ਦੇ ਦੌਰਾਨੀ ਇਹ ਸਾਰੇ ਕੰਮ ਹੋਣਾ ਸ਼ੁਰੂ ਕਰ ਦਿੱਤੇ ਸੀ ਕਿੰਨੇ ਲੋਕ ਕਾਰਜ ਕਰ ਦਿੱਤੇ ਗਏ ਅ ਇਹਨਾਂ ਦੋ ਤੋਂ ਇਲਾਵਾ ਉਹ ਕਰੀਬ 7-8 ਅਣਪਛਾਣੇ ਵਿਅਕਤੀ ਹੋਰ ਵੀ ਉਦਸ ਰਹੇ ਹਨ ਜੋ ਕਿ ਇਹਦੇ ਵਿੱਚ ਇਨਵੋਲਡ ਸੀਗੇ ਹੁਣ ਅਸੀਂ ਉਹਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਕੇ ਉੱਥੇ ਰੇਡ ਵੀ ਕਰਵਾ ਲਈ ਸੀ ਜਿੱਦਾਂ ਤੁਸੀਂ ਕਹਾ ਕਿ ਮਦਰ ਨੇ 2 ਦਿਨ ਬਾਅਦ ਜਿਹੜੀ ਕੰਪਲੇਨਟ ਕੀਤੀ ਪਹਿਲਾਂ ਅ ਕੀ ਜੀ وجہ ਕਰ ਕੀ وجہ ਸੀ ਕਿ ਜਾਨ ਉਹਨਾਂ ਨੇ ਇਹ 21 ਤਾਰੀਖ ਦਾ ਇਹ ਵਾਕਿਆ ਹੈਗਾ 22 ਨੂੰ ਉਹਨੂੰ ਵਾਪਸ ਉਹਨਾਂ ਨੇ ਘਰ ਛੋੜਤਾ ਸੀ ਉਹਦੇ ਬਟ ਉਹਦੀ ਡੈਥ ਹੋ ਗਈ ਸੀ ਤੋਂ ਉਸ ਤੋਂ ਬਾਅਦ ਫਿਰ ਅੰਡਰ ਜੋ ਉਹਦੇ ਮਦਰ ਦਾ ਸਟੇਟਮੈਂਟ ਹੈ ਕਿ ਉਹਨੂੰ ਦਬਾਉ ਹੇਟ ਉਹਦਾ ਸੰਸਕਾਰ ਵੀ ਕਰਾਤਾ ਸੀ ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਨੈਕਸਟ ਡੇ ਹੀ ਉਹ ਫਿਰ ਪੁਲਿਸ ਦੇ ਕੋਲ ਆਗੇ ਸੀ ਜਿਸ ਤੋਂ ਬਾਅਦ ਜਿਹੜਾ ਇਹ ਅਦਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਗਿਆ ਜਿਤਨਾ ਰੇਣੀ ਕਤਨਾ ਮੰਗ ਗਈ ਗਾ ਸਾਹਮਣੇ ਆ ਜੀਦੀ ਨਾਮਿਲ ਕਵਾਨ ਦਾ ਕਿ ਇਹ ਅਪੀਲ ਹੈ ਜੀ ਨਹੀਂ ਇਹਦੇ ਵਿੱਚ ਇਹੀ ਹੈ ਕਿ ਇਹਦੀ ਮਦਰ ਨੇ ਪੁਲਿਸ ਦੇ ਅੱਗੇ ਆ ਕੇ ਸਾਰੀ ਗੱਲ ਦੱਸੀ ਹੈ ਉਹ ਚੰਗੀ ਗੱਲ ਹੈ ਕਿ ਜਿਸ ਕਰਕੇ ਇਹ ਸਾਰੀ ਚੀਜ਼ ਦਾ ਪਰਦਾ ਫਾਸ਼ ਹੋ ਸਕਿਆ ਹੈ ਜਦੋਂ ਵੀ ਇਸ ਰਦੀ ਕੋਈ ਚੀਜ਼ ਹੁੰਦੀ ਹੈ ਜਾਂ ਕੋਈ ਕ੍ਰਾਈਮ ਹੁੰਦਾ ਹੈ ਪੁਲਿਸ ਨੂੰ ਇਮੀਡੀਏਟ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੈ ਤਾਂ ਕਿ ਪ੍ਰੋਪਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਜਾ ਸਕੇ ਆਦਰਵਾਈਜ਼ ਉਹ 22 ਅਰਜ ਨੂੰ ਸੰਸਕਾਰ ਉਹਦਾ ਆਲਰੇਡੀ ਉਹਨਾਂ ਨੇ ਕਰਾਤਾ ਸੀ ਬਟ ਫਿਰ ਮਦਰ ਨੇ ਜਿਹੜਾ ਆਪਣੇ ਜੋ ਦਾ ਬੇਟਾ ਸੀਗਾ ਉਹਦੇ ਬਾਰੇ ਫਿਰ ਪੁਲਿਸ ਨੂੰ ਆ ਕੇ ਦੱਸਿਆ ਜਿਸ ਕਰਕੇ ਸਾਨੂੰ ਇਹ ਸਾਰੀ ਇਨਫੋਰਮੇਸ਼ਨ ਜਿਹੜਾ ਮਿਲੀ ਔਰ ਬਾਕੀ ਦਾ ਜਿਹੜਾ ਲੀਗਲ ਪ੍ਰੋਸੈਸ ਹੋ ਕੀਤਾ ਗਿਆ